Punjab 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ punjab ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
Punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਹੈ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ punjab ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ punjab ਦੇ ਬਣਾਉਣਾ ਹੈ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਸਤਿ ਸ਼੍ਰੀ ਅਕਾਲ, DainikSavera ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ। ਅੱਜ 15 ਅਗਸਤ ਦਾ ਦਿਨ ਹੈ, ਆਜ਼ਾਦੀ ਦਿਹਾੜਾ ਹੈ ਤੇ ਅੱਜ ਦੇ ਦਿਨ ਤੁਹਾਨੂੰ ਇੱਕ ਅਜਿਹੀ ਨਵੀਂ ਕਹਾਣੀ ਤੇ ਨਵਾਂ ਕੰਮ ਦਿਖਾਉਣ ਜਾ ਰਹੇ ਹਾਂ, ਜੋ ਕਿ ਅਸੀਂ ਪਹਿਲਾਂ ਇਹ ਸੋਚਦੇ ਸੀ ਵੀ ਸਾਡੇ ਪੰਜਾਬੀ ਵੀਰ, ਸਾਡੇ ਆਪਣੇ ਭਰਾ ਨਹੀਂ ਕਰ ਸਕਦੇ। ਇਹ ਰੋਪੜ ਦੇ ਵਿੱਚ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਮੈਂ ਖੜ੍ਹਾ ਤੇ ਪਿੱਛੇ ਦਿਖਾਉਣਾ ਚਾਹਾਂਗੇ, ਇਹ ਸਾਡੇ ਵੀਰ ਗੁਰਦੀਪ ਸਿੰਘ ਨੇ ਨੂਰਪੁਰ ਬੇਦੀ ਦੇ ਪਿੰਡ ਚਨੌਲੀ ਤੋਂ ਆਈਸਕ੍ਰੀਮ ਦੀ ਦੁਕਾਨ ਲਗਾਈ ਹੈ। ਬਹੁਤ ਸੋਹਣੀ ਦੁਕਾਨ ਹੈ, ਇਹਨਾਂ ਨੇ ਆਪਣੇ ਵੈਨ ਬਣਾਈ ਹੋਈ ਹੈ ਤੇ ਗੁਰਦੀਪ ਸਿੰਘ ਵੀਰ ਦੱਸਦੇ ਨੇ ਕਿ ਉਹ ਕੁਵੈਤ ਰਹਿ ਕੇ ਆਏ ਨੇ। ਕੁਵੈਤ ਉਸ ਤੋਂ ਬਾਅਦ ਆਣ ਕੇ ਉਹਨਾਂ ਨੇ ਆਪਣਾ ਇਹ ਕਾਰੋਬਾਰ ਸ਼ੁਰੂ ਕਰਿਆ, ਕਿਉਂਕਿ ਬਾਹਰ ਬਹੁਤਾ ਉਹਨਾਂ ਨੂੰ ਕੋਈ ਵਧੀਆ ਨਹੀਂ ਲੱਗਿਆ ਕੁਵੈਤ ਦੇ ਵਿੱਚ ਕੰਮਕਾਰ, ਤੇ ਆਪਣਾ ਕੰਮਕਾਰ ਕਰਦੇ ਨੇ। ਕਿਵੇਂ ਦਾ ਉਹਨਾਂ ਨੂੰ ਸਹਿਯੋਗ ਮਿਲ ਰਿਹਾ ਤੇ ਕੀ ਅਪੀਲ ਕਰਦੇ ਨੇ ਪੰਜਾਬੀਆਂ ਨੂੰ ਜਾਂ ਆਪਣੇ ਭਰਾਵਾਂ ਨੂੰ ਜਾਂ ਹੋਰ ਵੀਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਗੁਰਦੀਪ ਜੀ? ਕੀ ਨਾਮ ਹੈ, ਮਤਲਬ ਕਿ ਨਾਮ ਤੁਹਾਡਾ ਗੁਰਦੀਪ ਸਿੰਘ ਤਾਂ ਪਤਾ ਹੀ ਹੈ ਸਾਨੂੰ, ਤੇ ਕੀ ਦੱਸਦੇ ਹੋ ਤੁਸੀਂ ਆਪਣੇ ਬਾਰੇ ਤੇ ਕਿੱਦਾਂ ਦਾ ਲੱਗਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਮੂਹ ਸੰਗਤਾਂ ਨੂੰ ਜੀ। ਬਾਕੀ ਮੈਂ 8 ਸਾਲ ਕੁਵੈਤ ਲਾ ਕੇ ਆਇਆ ਜੀ, ਉਹ ਤੋਂ ਬਾਅਦ ਫਿਰ ਇੱਥੇ ਆ ਕੇ ਕਾਰੋਬਾਰ ਸ਼ੁਰੂ ਕੀਤਾ। ਮਨ ਵਿੱਚ ਆਇਆ ਕਿ ਜਿਵੇਂ ਇੱਥੇ ਸਾਡੇ ਪ੍ਰਵਾਸੀ ਵੀਰ ਇੱਥੇ ਆ ਕੇ ਕੰਮਕਾਰ ਕਰਕੇ ਇੱਥੇ ਕੋਠੀਆਂ ਗੱਡੀਆਂ ਦੇ ਮਾਲਕ ਬਣ ਗਏ, ਕਿ ਅਸੀਂ ਵੀ ਇੱਥੇ ਕੰਮ ਕਰਕੇ ਕਾਮਯਾਬ ਹੋਵਾਂਗੇ। ਪਰ ਜੋ ਸਾਨੂੰ ਉਮੀਦ ਸੀ ਉਹ ਰਿਜ਼ਲਟ, ਸਾਡੇ ਆਪਣੇ ਹੀ ਵੀਰ ਸਾਡਾ ਨਹੀਂ ਸਾਥ ਦਿੰਦੇ, ਜ਼ਿਆਦਾ ਕਰਕੇ ਪ੍ਰਵਾਸੀਆਂ ਵੱਲ ਝੁਕਾਅ ਏ। ਸਾਡੀ ਇਹੀ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਤਾਂ ਪੈਸੇ ਖਰਚਣੇ ਹੀ ਹੈ, ਹੁਣ ਮੈਂ ਆਪਣੇ ਘਰ ਤੋਂ ਦੁੱਧ ਲੈ ਕੇ ਆਉਂਦਾ ਜੀ, ਮੇਰਾ ਚਨੌਲੀ ਪਿੰਡ, ਬਾਈ ਭਾਜੀ ਨੂੰ ਦੱਸਿਆ ਹੀ ਹੈ ਜੀ, ਘਰ ਦੀਆਂ ਮੱਝਾਂ ਜੀ, ਉੱਤੋਂ ਸਾਰਾ ਬਦਾਮ ਸ਼ੇਕ, ਰਬੜੀ, ਆਈਸਕ੍ਰੀਮ ਆਪਾਂ ਤਿਆਰ ਕਰਕੇ ਲੈ ਕੇ ਆਈ ਦੀ ਹੈ ਜੀ। ਠੀਕ ਹੈ ਨਾ, ਪਿਓਰ ਕੁਆਲਿਟੀ ਹੈ ਜੀ, ਬਿਲਕੁਲ ਸ਼ੁੱਧ ਹੈ, ਕੋਈ ਕੈਮੀਕਲ ਨਹੀਂ ਹੈਗਾ ਜੀ। ਸੋ ਸੰਗਤ ਨੂੰ ਬੇਨਤੀ ਹੈ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ।
ਕਿਸ ਤਰ੍ਹਾਂ ਤੁਸੀਂ ਇਹ ਕੰਮ ਸਿੱਖਿਆ, ਕਿੱਦਾਂ ਝੁਕਾਅ ਬਣਿਆ ਇਸ ਕੰਮ ਵੱਲ?
ਇਵੇਂ ਚ ਕਾਜੀ ਬਾਈ ਬਾਬਾ ਵੀਡੀਓ ਵਗੈਰਾ ਦੇਖਦੇ ਹੁੰਦੇ ਸੀਗੇ ਕਥਾਵਾਚਕਾਂ ਦੀਆਂ, ਪ੍ਰਚਾਰਕਾਂ ਦੀਆਂ, ਕਿ ਆਪਣਾ ਪੰਜਾਬ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਇੱਥੇ ਆਓ, ਵਿਦੇਸ਼ਾਂ ਦਾ ਖਹਿੜਾ ਛੱਡੋ, ਇੱਥੇ ਆ ਕੇ ਕਾਰੋਬਾਰ ਕਰੋ, ਤਾਂ ਜੋ ਕਿ ਅਸੀਂ ਪੰਜਾਬ ਨੂੰ ਬਚਾ ਸਕੀਏ। ਪਰ ਕਹਿਣੀ ਔਰ ਕਰਨੀ ਬਹੁਤ ਫਰਕ ਹੁੰਦਾ ਜੀ, ਕਿਉਂਕਿ ਇੱਥੇ ਉਹ ਰਿਜ਼ਲਟ ਨਹੀਂ ਮਿਲਿਆ ਕਰਦੇ। ਮੇਰੇ ਵਰਗੇ ਹੋਰ ਵੀ ਕਾਫੀ ਵੀਰ ਦਾ ਕਾਰੋਬਾਰ ਕਰਿਆ ਕਰਦੇ ਹੈ, ਪਰ ਸਾਰਿਆਂ ਨੂੰ ਨਮੋਸ਼ੀ ਝੱਲਣੀ ਪੈਂਦੀ ਹੈ, ਨਾ ਮਾਤਰ ਕੋਈ ਉਹ ਵੀਰ ਜਿਹੜਾ ਕਾਮਯਾਬ ਹੋਇਆ ਕਰਦਾ। ਸੋ ਸੰਗਤ ਨੂੰ ਬੇਨਤੀ ਇਹੀ ਹੈ ਵਾਰ-ਵਾਰ ਕਿ ਮੇਰਾ ਵੀ ਸਾਥ ਦਿੱਤਾ ਜਾਵੇ, ਸਾਡੇ ਵਰਗੇ ਹੋਰ ਜਿੰਨੇ ਵੀਰ ਹੈ ਸਭ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ।
ਕਿੰਨਾ ਨੰਬਰ ਹੈ ਤੇ ਕਿਸ ਤਰ੍ਹਾਂ ਆਰਡਰ, ਜੇ ਕਿਸੇ ਨੇ ਆਰਡਰ ਕਰਨਾ ਹੋਵੇ ਤੇ ਕਿਸ ਤਰ੍ਹਾਂ ਆਰਡਰ ਕਰਨਾ?
ਹਾਂਜੀ ਬਾਬੇ, ਅਗਰ ਵਿਆਹ ਸ਼ਾਦੀ ਵਿੱਚ ਕਿਸੇ ਆਈਸਕ੍ਰੀਮ ਦਾ ਆਰਡਰ ਦੇਣਾ ਹੋਵੇ ਜੀ ਤਾਂ 7973420894 ਇਹ ਨੰਬਰ ਹੈ ਮੇਰਾ ਜੀ। ਮੰਨ ਲਓ ਆਪਾਂ ਵਿਆਹਾਂ ਦੇ ਵਿੱਚ ਵੀ ਓਡੀਲ ਹੈਂਡਲ ਕਰਦੇ ਹਾਂ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਮੇਰਾ ਨੂਰਪੁਰ ਬੇਦੀ ਲਾਗੇ ਚਨੌਲੀ ਬਸੀ ਪਿੰਡ ਹੈ, ਚਨੌਲੀ ਪਿੰਡ ਖਾਸ ਜੀ।
ਇੱਥੇ ਫਿਰ ਕਿੰਨਾ ਟਾਈਮ ਖੜਦੇ ਹੋ, ਕਿੰਨੇ ਤੋਂ ਕਿੰਨਾ ਟਾਈਮ?
ਇੱਥੇ ਬਾਬਾ ਜੀ ਲਗਭਗ ਦੁਪਹਿਰੇ 11, 11:30 ਵਜੇ ਆਈਦਾ ਜੀ ਅਤੇ ਰਾਤ ਨੂੰ 10, 11 ਵਜੇ ਤੱਕ ਇੱਥੇ ਹੀ ਹੋਈਦਾ ਜੀ।
ਸੋ ਇਹ ਵੀਰ ਗੁਰਦੀਪ ਸਿੰਘ ਨੇ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦਾ ਆਈਸਕ੍ਰੀਮ ਦਾ ਕੰਮ ਹੈ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਹਿਯੋਗ ਕੀਤਾ ਜਾਵੇ। ਸੋ ਇਹ ਸਨ ਵੀਰ ਗੁਰਦੀਪ ਸਿੰਘ ਜੀ। ਸਾਡੀ ਅਪੀਲ ਹੈ ਸਾਰੇ ਵੀਰਾਂ ਨੂੰ ਕਿ ਜਿੱਥੇ ਅਸੀਂ ਪ੍ਰਵਾਸੀ ਵੀਰਾਂ ਦਾ ਸਾਥ ਦਿੰਦੇ, ਕਿਉਂਕਿ ਰੁਜ਼ਗਾਰ ਦੀ ਸਾਰਿਆਂ ਨੂੰ ਲੋੜ ਹੈ, ਪ੍ਰਵਾਸੀ ਵੀਰਾਂ ਦਾ ਵੀ ਸਾਥ ਦਿਓ, ਉਹਨਾਂ ਦਾ ਵੀ ਰੁਜ਼ਗਾਰ ਚੱਲੇ, ਤੇ ਆਪਣੇ ਪੰਜਾਬੀ ਭਰਾਵਾਂ ਦਾ ਵੀ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਟੇਸਟ ਵੀ ਵਧੀਆ ਹੈ ਤੇ ਘਰ ਦਾ ਸਾਰਾ ਕੁਝ ਬਣਾਇਆ ਹੋਇਆ ਸਮਾਨ ਹੈ, ਦੁੱਧ ਵੀ ਘਰ ਦਾ ਹੈ। ਤੇ ਵੱਧ ਤੋਂ ਵੱਧ ਤੁਸੀਂ ਵੀਰ ਗੁਰਦੀਪ ਸਿੰਘ ਕੋਲ ਰੂਪਨਗਰ ਗਿਆਨੀ ਜੈਲ ਸਿੰਘ ਨਗਰ 11 ਤੋਂ 5, 6, 7 ਵਜੇ ਤੱਕ ਇਹ ਖੜ੍ਹਦੇ ਨੇ। ਇਹਨਾਂ ਦੀ ਦੁਕਾਨ 'ਤੇ ਆਓ ਤੇ ਆਪਣਾ ਜੋ ਤੁਸੀਂ ਖਾਣਾ ਪੀਣਾ, ਜੇਕਰ ਆਈਸਕ੍ਰੀਮ ਖਾਣੀ ਹੈ ਜਾਂ ਕੁਝ ਹੋਰ ਪੈਕ ਕਰਾਉਣਾ ਤਾਂ ਉਹ ਜ਼ਰੂਰ ਕਰਾ ਕੇ ਜਾਓ। ਵੱਧ ਤੋਂ ਵੱਧ ਸਹਿਯੋਗ ਤੇ ਸਪੋਰਟ ਕਰੋ। ਰੂਪਨਗਰ ਤੋਂ DainikSavera ਮਨਜੀਤ ਸਿੰਘ ਦੀ ਖਾਸ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।